ਅੰਮ੍ਰਿਤਸਰ ਸ਼ਹਿਰ ਵਿੱਚ ਨਾਜਾਇਜ਼ ਬਿਲਡਿੰਗਾਂ ਬਣ ਰਹੀਆਂ ਹਨ। ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਖਾਸ ਧਿਆਨ ਨਹੀਂ ਹੈ। ਐਮਟੀਪੀ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਇਸ ਸੰਬੰਧ ਵਿੱਚ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਰਟੀਆਈ ਕਾਰਜਕਰਤਾ ਬਾਵਾ ਭਵਿੰਦਰ ਸਿੰਘ ਨੇ ਆਖਿਆ ਕਿ ਉਹਨਾਂ ਵੱਲੋਂ ਸ਼ਹਿਰ ਵਿੱਚ ਬਣ ਰਹੀਆਂ ਨਾਜਾਇਜ਼ ਬਿਲਡਿੰਗਾਂ ਬਾਰੇ ਕਈ ਵਾਰ ਨਗਰ ਨਿਗਮ ਪ੍ਰਸ਼ਾਸਨ ਅਤੇ ਐਮਪੀ ਵਿਭਾਗ ਨੂੰ ਦੱਸਿਆ ਗਿਆ ਹੈ, ਪਰ ਦੋਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਸੰਬੰਧੀ ਦੇਖੋ ਇੱਕ ਖਾਸ ਰਿਪੋਰਟ।
Fastway khabarnama ਦੇਖਦੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਇਸ ਵੇਲੇ ਸਾਡੇ ਨਾਲ ਸਮਾਜ ਸੇਵਕ ਅਤੇ ਆਰਟੀਆਈ ਕਾਰਜਕਰਤਾ ਬਾਬਾ ਭਲਿੰਦਰ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਵੱਖ-ਵੱਖ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੇ ਹਨ ਅਤੇ ਜਿੱਥੇ ਵੀ ਨਜਾਇਜ਼ ਕੋਈ ਕਬਜ਼ਾ ਜਾਂ ਨਜਾਇਜ਼ ਬਿਲਡਿੰਗ ਬਣਦੀ, ਉਸ ਦੀ ਆਵਾਜ਼ ਵੀ ਉਠਾਉਂਦੇ ਨੇ। ਤੇ ਅੱਜ ਸਾਡੇ ਨਾਲ ਬਾਬਾ ਭਲਿੰਦਰ ਜੀ ਇੱਕ ਵਾਰ ਫਿਰ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿਹੜਾ ਮੁੱਦਾ ਲੈ ਕੇ। ਜੀ ਬਾਬਾ ਜੀ, ਕਿਹੜਾ ਮੁੱਦਾ ਅੱਜ ਲੈ ਕੇ ਆਏ ਹੋ ਤੁਸੀਂ ਸਾਡੇ ਨਾਲ ਜੀ?
ਸਤਿ ਸ਼੍ਰੀ ਅਕਾਲ ਰਕੇਸ਼ ਜੀ। ਸਭ ਤੋਂ ਪਹਿਲੇ ਤੇ Fastway ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਦੋਂ ਵੀ ਮੈਂ ਕੋਈ ਬਿਲਡਿੰਗ ਵਾਇਲੇਸ਼ਨ ਦੇ ਖਿਲਾਫ ਜਾਂ ਸੱਚ ਦੇ ਆਵਾਜ਼ ਦੇ ਖਿਲਾਫ ਮੈਂ ਆਵਾਜ਼ ਬੁਲੰਦ ਕਰਦਾ, ਤੁਸੀਂ ਮੇਰਾ ਸਾਥ ਜ਼ਰੂਰ ਦਿੰਦੇ ਹੋ। ਅੱਜ ਜਿਹੜਾ ਮੇਰਾ ਮੁੱਦਾ ਹੈਗਾ ਵਾ ਰਕੇਸ਼ ਜੀ, ਉਹ ਹੈਗਾ ਕਿ ਬੈਸਟ ਵੈਸਟਰਨ ਹੋਟਲ, ਠੀਕ ਹੈ ਜੀ, ਹੋਟਲ ਬੈਸਟ ਵੈਸਟਰਨ ਜਿਹੜਾ ਕਿ ਗੋਲਡਨ ਗੇਟ ਦੇ ਕੋਲ ਬਣਿਆ ਹੋਇਆ, ਇਹ ਇੱਕ ਨਜਾਇਜ਼ ਬਿਲਡਿੰਗ ਹੈ। ਸੀਲ ਬਿਲਡਿੰਗ ਸੀ ਇਹ, ਡੈਮੋਲੇਸ਼ਨ ਹੋਈ ਇਹਦੇ ਤੇ, ਠੀਕ ਹੈ। ਪਰ ਅੱਜ ਦੇ ਜਿਹੜੇ ਮੌਜੂਦਾ ਹਾਲਾਤ ਆ, ਆਪਾਂ ਉੱਥੇ ਹੀ ਖੜੇ ਆ ਬਿਲਕੁਲ ਉਹਨਾਂ ਦੇ ਮੇਰੇ ਖਿਆਲ ਨਾਲ ਸੌ ਮੀਟਰ ਦੀ ਦੂਰੀ ਤੇ ਵੀ ਨਹੀਂ ਆਪਾਂ ਖੜੇ ਹੋਏ। ਤੇ ਉਹ ਤੁਸੀਂ ਵੇਖ ਸਕਦੇ ਵੀ ਕਿਸ ਤਰ੍ਹਾਂ ਉਹ ਜਿਹੜਾ ਹੈਗਾ ਹੋਟਲ ਉਹ ਚੱਲ ਰਿਹਾ ਵਾ। ਉਹਦੀ ਜਿਹੜੀ ਸਭ ਤੋਂ ਵੱਡਾ ਮੁੱਦਾ ਹੈਗਾ ਵਾ, ਸਭ ਤੋਂ ਵੱਡਾ ਮੁੱਦਾ ਹੈਗਾ ਵਾ ਆਪਣਾ ਰਕੇਸ਼ ਜੀ ਕਿ ਹਾਈ ਟੈਂਸ਼ਨ ਦੀਆਂ ਇੱਕ ਸੌ ਬੱਤੀ ਹਾਈ ਟੈਂਸ਼ਨ ਦੀਆਂ ਤਾਰਾਂ ਜਿਹੜੀਆਂ ਚੱਲ ਰਹੀਆਂ ਨੇ, ਇਹਨਾਂ ਦੀ ਜਿਹੜੀ ਦੂਰੀ ਆ ਬਾਰਾਂ ਤੋਂ ਪੰਦਰਾਂ ਫੁੱਟ ਦੀ ਹੋਣੀ ਚਾਹੀਦੀ ਹੈ ਔਰ ਮਹਿਜ ਤਿੰਨ ਫੁੱਟ ਦੀ ਦੂਰੀ ਤੇ ਚਾਰ ਫੁੱਟ ਦੀ ਦੂਰੀ ਤੇ ਹੈਗੀਆਂ ਨੇ। ਇਹਦੇ ਥੱਲੇ ਇਸ ਹੋਟਲ ਦੇ ਥੱਲੇ ਹਾਲ ਬਣਿਆ ਹੋਇਆ ਜਿੱਥੇ ਸੌ ਤੋਂ ਦੋ ਸੌ ਤੋਂ ਵੱਧ ਬੰਦੇ ਦੀ ਗੈਦਰਿੰਗ ਹੁੰਦੀ ਹੈ, ਥੱਲੇ ਗੱਡੀਆਂ ਲੱਗਦੀਆਂ ਨੇ। ਕੀ ਪ੍ਰਸ਼ਾਸਨ ਨੇ ਇਹਦੀ ਐਨ ਓ ਸੀ ਦਿੱਤੀ ਹੈ? ਪਬਲਿਕ ਸੇਫਟੀ ਦੀ ਜਿਹੜੀ ਐਨ ਓ ਸੀ ਹੈ ਦਿੱਤੀ ਹੈ? ਜੇ ਇੱਥੇ ਕੋਈ ਘਟਨਾ ਵਾਪਰ ਜਾਂਦੀ ਹੈ, ਥੱਲੇ ਕਿਚਨ ਹੈ, ਸਿਲੰਡਰ ਪਏ ਨੇ, ਹੋਰ ਇਹਨਾਂ ਦਾ ਜਿਹੜਾ ਕੰਮ ਪਿਆ, ਕੀ ਇਹਦੀ ਜ਼ਿੰਮੇਵਾਰੀ ਚੁੱਕਦੀ ਹੈ ਪ੍ਰਸ਼ਾਸਨ? ਜਿਹੜੇ ਸੰਬੰਧਿਤ ਏਡੀ ਨੇ ਉਹਨਾਂ ਨਕਸ਼ਾ ਪਾਸ ਕਿਵੇਂ ਕਰਤਾ? ਮੇਰੀ ਇਹਦੇ ਤੇ ਆਰਟੀਆਈ ਵੀ ਫਾਈਲ ਸੀ। ਆਰਟੀਆਈ ਦੇ ਦੌਰਾਨ ਮੈਂ ਜਦੋਂ ਮੇਰੀ ਇਹਦੇ 'ਚ ਇੱਕ ਪ੍ਰੋਟੋਕਾਲ ਹੁੰਦਾ ਹੈ ਬਿਜਲੀ ਬੋਰਡ ਦੀ, ਖਾਸ ਕਰਕੇ ਮੈਂ ਤੁਹਾਨੂੰ ਗੱਲ ਕਰਨਾ ਚਾਹਾਂਗਾ ਕਿ ਜਿਹੜੇ ਸਾਡੇ ਚੀਫ ਸਾਹਿਬ ਨੇ ਬਾਰਡਰ ਰੇਂਜ ਤੇ ਬਹਿੰਦੇ ਨੇ, ਉੱਥੇ ਸਾਹਮਣੇ ਐਸਡੀਓ ਸਾਹਿਬ ਬਹਿੰਦੇ ਨੇ। ਐਸਡੀਓ ਸਾਹਿਬ ਦਾ ਕਹਿਣਾ ਸੀ ਕਿ ਮੈਂ ਇਹਨਾਂ ਨੂੰ ਕਨੈਕਸ਼ਨ ਹੀ ਜਾਰੀ ਨਹੀਂ ਕੀਤਾ। ਫਿਰ ਇਹ ਹੋਟਲ ਕਿਵੇਂ ਚੱਲ ਰਿਹਾ? ਮੁੱਦਾ ਤਾਂ ਇਹ ਕਿ ਹੋਟਲ ਚੱਲ ਕਿਵੇਂ ਰਿਹਾ, ਤੇ ਜੇ ਇਹਨੂੰ ਕਨੈਕਸ਼ਨ ਜਾਰੀ ਹੋਇਆ ਫਿਰ ਕਾਰਪੋਰੇਸ਼ਨ ਨੇ ਇਹਨੂੰ ਐਨਓਸੀ ਕਿਵੇਂ ਜਾਰੀ ਕਰਤੀ? ਕਿ ਕਾਰਪੋਰੇਸ਼ਨ ਨੇ ਆ ਕੇ ਜਿਹੜੇ ਇੰਸਪੈਕਟਰ ਦੀ ਡਿਊਟੀ ਹੁੰਦੀ ਹੈ ਜਾਂ ਜਿਹੜੇ ਏਟੀਪੀ ਦੀ ਡਿਊਟੀ ਹੁੰਦੀ, ਉਹਨੇ ਆ ਕੇ ਚੈੱਕ ਨਹੀਂ ਕੀਤਾ ਕਿ ਇਹਦੇ ਉੱਤੋਂ ਹਾਈ ਟੈਂਸ਼ਨ ਦੀਆਂ ਤਾਰਾਂ ਜਾਂਦੀਆਂ ਨੇ? ਪਬਲਿਕ ਲਈ ਇਹਨਾਂ ਨੇ ਕੀ ਸੇਫਟੀ ਦੇ ਪ੍ਰਬੰਧ ਕੀਤੇ ਨੇ? ਅਫਸਰਾਂ ਨੂੰ ਤਨਖਾਹਾਂ ਜਿਹੜੀਆਂ ਸਰਕਾਰ ਦੇਣ ਦੀ ਹੈ ਪਬਲਿਕ ਦੀ ਸੇਫਟੀ ਲਈ ਦੇ ਰਹੀ ਹੈ, ਪਰ ਪਬਲਿਕ ਸੇਫਟੀ ਨਹੀਂ ਹੋ ਰਹੀ।
ਬਾਬਾ ਜੀ, ਗੱਲ ਕਰੀਏ ਫਿਰ ਇਹਦਾ ਜ਼ਿੰਮੇਵਾਰ ਕੌਣ ਮੰਨਿਆ ਜਾਏਗਾ ਨੂੰ ਜੀ?
ਜਿਹੜੇ ਸੰਬੰਧਿਤ ਅਧਿਕਾਰੀ ਨੇ ਸਰ।
ਉਹਨੇ ਜੀ ਕੌਣ ਕੌਣ ਹੈਗਾ ਫਿਰ?
ਸੰਬੰਧਿਤ ਅਧਿਕਾਰੀ ਜਿਹੜੇ ਮੌਜੂਦਾ ਏਟੀਪੀ ਆ ਜਾਂਦਾ ਵਾ, ਮੌਜੂਦਾ ਏਟੀਪੀ, ਮੇਰਾ ਕਹਿਣ ਦਾ ਮਤਲਬ ਤਾਂ ਹੈ, ਮੈਂ ਏਟੀਪੀ ਦਾ ਨਾਮ ਹੀ ਲੈ ਸਕਦਾ, ਮੈਨੂੰ ਨਾਂ ਲੈਣ 'ਚ ਕੋਈ ਦਿੱਕਤ ਨਹੀਂ ਹੈ। ਪਰ ਕੀ ਹੁੰਦਾ ਕਿ ਜਦੋਂ ਇੱਕ ਬੰਦਾ ਚੇਅਰ ਛੱਡ ਜਾਂਦਾ ਨਾ, ਉਹ ਕਹਿੰਦਾ ਭਾਜੀ ਮੇਰੇ ਕੋਲ ਤਾਂ ਹੁਣ ਇਲਾਕਾ ਹੀ ਨਹੀਂ ਹੈਗਾ।
ਲੇਕਿਨ ਐਮਟੀਪੀ ਤਾਂ ਇੱਕੋ ਹੀ ਹੈ ਨਾ, ਐਮਟੀਪੀ ਤੇ ਉਹੀ ਹੋਵੇ, ਏਟੀਪੀ ਬਦਲ ਗਿਆ। ਚਲੋ ਮੈਂ ਨਾਮ ਹੀ ਲੈ ਦਿੰਦਾ, ਪਹਿਲੇ ਏਟੀਪੀ ਮਾਨਯੋਗ ਵਜ਼ੀਰ ਜੀ ਸਨ, ਹੁਣ ਮਾਨਯੋਗ ਅੰਗਨ ਜੀ ਆ ਗਏ ਨੇ। ਚਲੋ ਏਟੀਪੀ ਬਦਲ ਗਿਆ, ਐਮਟੀਪੀ ਤੇ ਉਹੀ ਹੋਣਾ। ਕੀ ਐਮਟੀਪੀ ਇੱਥੇ ਕਾਰਵਾਈ ਨਹੀਂ ਕਰ ਸਕਦਾ? ਚੰਡੀਗੜ੍ਹ ਦੇ ਅਧਿਕਾਰੀ, ਮੇਰੀ ਇਕੱਲੀ ਕੰਪਲੇਂਟ ਮੈਂ ਤੁਹਾਨੂੰ ਦਿਖਾਣਾ ਚਾਹਾਂਗਾ, ਚੰਡੀਗੜ੍ਹ ਦੇ ਅਧਿਕਾਰੀ ਤੇ ਜਿੰਨੀਆਂ ਵੀ ਮੈਂ ਤੁਹਾਨੂੰ ਇਹ ਮੇਲਾਂ ਦਿਖਾ ਰਿਹਾ, ਸਾਰੀਆਂ ਮੇਰੀਆਂ ਉੱਪਰ ਨੇ। ਇਹਨਾਂ ਨੂੰ ਤਾਂ ਮੈਂ ਬਾਈ ਹੈਂਡ ਕਰਾਉਣਾ ਮਿਊਨਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਨੂੰ। ਤਕਰੀਬਨ ਸਤਾਈ ਰਿਮਾਈਂਡਰ ਨੇ ਮੇਰੇ ਕੋਲ, ਸਤਾਈ ਰਿਮਾਈਂਡਰਾਂ ਦਾ ਮੇਰੇ ਕੋਲ ਰਿਕਾਰਡ ਹੈ ਕਿ ਸਤਾਈ ਰਿਮਾਈਂਡਰ ਇਸ ਬਿਲਡਿੰਗ ਦੇ ਉੱਤੇ ਮੈਂ ਪਾ ਚੁੱਕਾ। ਪਰ ਜਿਹੜੇ ਸੰਬੰਧਿਤ ਅਧਿਕਾਰੀ ਨੇ, ਚਾਹੇ ਗੱਲ ਕਰ ਲਈਏ ਆਪਾਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੀ, ਚਾਹੇ ਗੱਲ ਕਰ ਲਈਏ ਅਸੀਂ ਬਿਜਲੀ ਵਿਭਾਗ ਦੇ ਅਧਿਕਾਰੀ, ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ। ਸ਼ਰੇਆਮ ਧੜੱਲੇ ਨਾਲ ਇਹ ਹੋਟਲ ਚੱਲ ਰਿਹਾ। ਮੁੱਜਾ ਮੌਜੂਦਾ ਜਿਹੜੇ ਅਧਿਕਾਰੀ ਨੇ ਸੰਬੰਧਿਤ ਏਟੀਪੀ ਔਰ ਸੰਬੰਧਿਤ ਐਮਟੀਪੀ ਆ, ਉਹਨਾਂ ਨੇ ਮੋਟੀਆਂ ਰਿਸ਼ਵਤਾਂ ਲੈ ਕੇ, ਮੈਨੂੰ ਕਹਿਣ 'ਚ ਕੋਈ ਨਹੀਂ ਕਿਉਂਕਿ ਮੇਰੇ ਕੋਲ ਤੱਥ ਮੌਜੂਦ ਨੇ। ਰਕੇਸ਼ ਜੀ ਦੇਖੋ, ਜਦੋਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੋਲਦਾ ਵਾਂ ਨਾ, ਮੇਰੇ ਕੋਲ ਉਹਦੇ ਤੱਥ ਮੌਜੂਦ ਹੁੰਦੇ ਨੇ। ਸਤਾਈ ਰਿਮਾਈਂਡਰਾਂ ਦਾ ਰਿਕਾਰਡ ਮੇਰੇ ਕੋਲ ਪਿਆ ਵਾ ਕਿ ਇਹਨਾਂ ਨੇ ਕੀ ਕਾਰਵਾਈ ਕੀਤੀ ਹੈ। ਕਿਆ ਕੋਈ ਅਧਿਕਾਰੀ ਆ ਗਿਆ ਤੇ ਚੈੱਕ ਨਹੀਂ ਕਰਦਾ? ਮੈਂ
ਬੀਤੇ ਦਿਨ ਹੀ ਲੱਗਾ ਸੀ ਇਹ ਹੋਟਲ, ਕਹਿੰਦੇ ਸੀਲ ਵੀ ਹੋਇਆ ਸੀ, ਪਰ ਫੇਰ ਸੀਲ ਖੁੱਲ ਗਈ ਇਹਦੀ।
ਸੀਲ ਖੁੱਲ ਗਈ ਸਰ, ਅਧਿਕਾਰੀਆਂ ਦੀ ਮਿਲੀ ਭਗਤ। ਮੈਂ ਫਿਰ ਉਹ ਮੇਰੀ ਇੱਕ ਪੁਰਾਣੀ ਬੜੀ ਕਹਾਵਤ ਆ, ਮੈਂ ਚੈਨਲ ਤੇ ਖਾਸ ਬੋਲਦਾ ਰਹਿੰਦਾ, ਬਾਪ ਬੜਾ ਨਾ ਭਈਆ ਸਬਸੇ ਬੜਾ ਰੁਪਈਆ। ਅੱਖਾਂ ਦੇ ਉੱਤੇ ਨੋਟੀ ਨੋਟਾਂ ਨੋਟਾਂ ਦੀ ਪੱਟੀ ਬੰਨ੍ਹ ਕੇ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਇਹ ਬਿਲਡਿੰਗ ਨੂੰ ਬਣਾਇਆ ਗਿਆ ਵਾ ਔਰ ਇਹ ਬਿਲਡਿੰਗ ਅੱਜ ਚੱਲ ਰਹੀ ਹੈ। ਸਭ ਤੋਂ ਵੱਡੀ ਗੱਲ ਆ, ਮੈਂ ਇੱਕ ਮੈਂ ਨਾ ਪਿਛਲੇ ਕੁਝ ਦਿਨਾਂ ਤੋਂ ਮੇਰੀਆਂ ਕਾਫੀ ਸਾਊਥ ਦੇ ਵਿੱਚ, ਇਹ ਸਾਊਥ ਦੇ ਵਿੱਚ ਇਲਾਕਾ ਪੈਂਦਾ, ਮੇਰੀਆਂ ਕਾਫੀ ਕੰਪਲੇਂਟਾਂ ਨੇ। ਮੈਂ ਸਮਝਦਾ ਵਾਂ ਕਿ ਉਹ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਨਾਅਰਾ ਹੈ ਨਾ ਕਿ ਆਪ ਦੀ ਸਰਕਾਰ ਤੇ ਆਪ ਦਾ ਰਾਜ, ਮੈਂ ਸਮਝਦਾ ਮਿਊਨਸੀਪਲ ਕਾਰਪੋਰੇਸ਼ਨ ਦੀ ਸਰਕਾਰ ਤੇ ਮਿਊਨਸੀਪਲ ਕਾਰਪੋਰੇਸ਼ਨ ਦਾ ਰਾਜ, ਤੇ ਰਾਜ ਮਿਊਨਸੀਪਲ ਕਾਰਪੋਰੇਸ਼ਨ ਦੇ ਐਮਟੀਪੀ ਵਿਭਾਗ ਦਾ ਆਪਣੇ ਆਪ 'ਚ ਸਰਕਾਰ ਨੇ। ਇਹਨਾਂ ਦੇ ਕਮਿਸ਼ਨਰ ਸਾਹਿਬ ਜਿਹੜੇ ਨੇ ਮੁੱਖ ਮੰਤਰੀ ਨੇ, ਇਹਨਾਂ ਦੇ ਜਿਹੜੇ ਐਮਟੀਪੀ ਨੇ ਉਹ ਕੈਬਨਿਟ ਮੰਤਰੀ ਨੇ, ਤੇ ਜਿਹੜਾ ਇਹਨਾਂ ਦਾ ਏਟੀਪੀ ਉਹ ਐਮਐਲਏ ਹੈ। ਆਪਣੇ ਸਰਕਾਰ ਦੇ ਵਿੱਚ ਇਹ ਕਿਸੇ ਨੂੰ ਨਹੀਂ ਬੋਲਣ ਦਿੰਦੇ, ਇਹ ਕਿਸੇ ਨੂੰ ਨਹੀਂ ਬੋਲਣ ਦਿੰਦੇ। ਜਿਹੜਾ ਇਹਨਾਂ ਦੇ ਖਿਲਾਫ ਬੋਲੇ ਉਹ ਫਿਰ ਇਹਨਾਂ ਦਾ ਦੁਸ਼ਮਣ ਹੈ। ਸ਼ਰੇਆਮ ਇਹ ਥ੍ਰੈਟ ਉਹਨੂੰ ਕਰਦੇ ਨੇ, ਸ਼ਰੇਆਮ ਇਹਨੂੰ ਜਲੀਲ ਕਰਦੇ ਨੇ। ਤੁਹਾਨੂੰ ਮੈਂ ਦੱਸਣਾ ਚਾਹਾਂਗਾ ਰਕੇਸ਼ ਜੀ, ਮੈਂ ਦਸ ਮਹੀਨਿਆਂ ਤੋਂ ਮਿਊਨਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਦਾ ਰਾਹ ਨਹੀਂ ਵੇਖਿਆ। ਥਰੂ ਆਨਲਾਈਨ ਮੇਲਾਂ ਦੇ ਵਿੱਚ ਮੈਂ ਇਹਨਾਂ ਦੇ ਦਫ਼ਤਰ ਦੇ ਵਿੱਚ ਹੈਗਾ ਵਾਂ, ਕਿਉਂਕਿ ਜਦੋਂ ਇਹਨਾਂ ਦਾ ਦਫ਼ਤਰ ਜਾਓ ਤਾਂ ਇਹ ਜਲੀਲ ਕਰਦੇ ਨੇ, ਇਹ ਲਫ਼ਜ਼ ਵਰਤਦੇ ਨੇ, ਤੁਸੀਂ ਹੱਟੀਆਂ ਖੋਲੀਆਂ ਨੇ, ਸਾਡੀਆਂ ਹੱਟੀਆਂ ਤੇ ਬੰਦ ਕਰਾਤੀਆਂ, ਜਾਂ ਅਸੀਂ ਕਿਤੇ ਹੱਟੀਆਂ ਖੋਲੀਆਂ ਨਹੀਂ ਉਹ ਬੰਦ ਕਰਾਈਆਂ। ਇਹ ਕਹਿੰਦੇ ਹੱਟੀਆਂ ਖੋਲੀਆਂ ਨੇ, ਹੁਣ ਉਹ ਹੱਟੀਆਂ ਦਾ ਜਵਾਬ ਦੇਣ ਕਿ ਹੱਟੀ ਕਿਹਨੇ ਖੋਲੀ ਹੈ, ਇਹ ਹੱਟੀ ਕਿਹਨੇ ਖੋਲੀ ਹੈ? ਸੰਬੰਧਿਤ ਏਟੀਪੀ ਨੇ ਖੋਲੀ ਨਾ, ਸੰਬੰਧਿਤ ਐਮਟੀਪੀ ਨੇ ਖੋਲੀ ਏਟੀ ਹੱਟੀ। ਇਸ ਹੱਟੀ ਨੂੰ ਕੌਣ ਬੰਦ ਕਰਾਊਗਾ? ਸੈਂਕੜੇ ਬਿਲਡਿੰਗਾਂ ਸਾਊਥ ਦੇ ਵਿੱਚ ਬਣ ਰਹੀਆਂ ਨੇ, ਉਹਨਾਂ ਹੱਟੀਆਂ ਨੂੰ ਕੌਣ ਬੰਦ ਕਰਾਊਗਾ?
ਤੇ ਬਾਬਾ ਜੀ, ਕਿਤੇ ਨਾ ਕਿਤੇ ਤੁਸੀਂ ਕੰਪਲੇਂਟਾਂ ਪਾਈ ਜਾ ਰਹੇ ਹੋ, ਸੁਣਵਾਈ ਤੇ ਹੋ ਨਹੀਂ ਰਹੀ, ਤੇ ਫਿਰ ਕੀ ਹੋਏਗਾ, ਕੀ ਹੱਲ ਕੀ ਹੈ ਫਿਰ ਇਹਦਾ ਹੁਣ?
ਨਾ ਹੱਲ ਭਾਜੀ ਇਹ ਤਾਂ ਸਰਕਾਰ ਨੂੰ ਕੋਈ ਸਿਸਟਮ ਬਣਾਉਣਾ ਪਏਗਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜ਼ੀਰੋ ਟੋਲਰੈਂਸ ਦਾ ਨਾਅਰਾ ਉਹਨਾਂ ਨੇ ਦਿੱਤਾ ਹੋਇਆ। ਚਾਰ ਸਾਲ ਸਰਕਾਰ ਦੇ ਕਰੀਬ ਦੇ ਮੇਰੇ ਖਿਆਲ ਨਾਲ ਪੂਰੇ ਹੋ ਚੁੱਕੇ ਨੇ, ਤੇ ਉਹਦੇ ਬਾਅਦ ਵੀ ਅਗਰ ਇੰਨੀ ਕਰਪਸ਼ਨ ਹੈ ਕਿ ਸੈਂਕੜੇ ਬਿਲਡਿੰਗਾਂ ਸਾਊਥ ਦੇ ਵਿੱਚ, ਸੈਂਕੜੇ ਸੈਂਟਰ ਦੇ ਵਿੱਚ। ਚਲੋ ਮੈਂ ਹੋਰ ਇਲਾਕਿਆਂ ਦੀ ਕੀ ਗੱਲ ਕਰਾਂਗਾ, ਅੱਜ ਆਪਾਂ ਸਾਊਥ ਦਾ ਮੁੱਦਾ ਲੈ ਕੇ ਆਏ ਹਾਂ ਤਾਂ ਸਾਊਥ ਦੀ ਆਪਾਂ ਗੱਲ ਕਰੀਏ, ਪਰ ਸਾਊਥ ਦਾ ਵੀ ਕੋਈ ਮੁੱਦਾ ਮਾੜਾ ਮੋਟਾ ਨਹੀਂ ਹੈਗਾ।
ਲੱਕੜ ਮੰਡੀ ਦੇ ਵਿੱਚ ਇਹਨਾਂ ਨੇ ਜਿੱਥੇ ਵਾਲ ਸਿਟੀ ਦੇ ਅੰਦਰ ਹਾਈ ਕੋਰਟ ਦੇ ਹੁਕਮਾਂ ਦੇ ਹੁਕਮ ਹੀ ਨਹੀਂ ਗਏ ਡੇਢ ਮੰਜ਼ਿਲ ਤੋਂ ਵੱਧ, ਉੱਥੇ ਇਹਨਾਂ ਨੇ ਸੱਤ ਸੱਤ ਮੰਜ਼ਿਲਾਂ ਹੋਟਲ ਤਿਆਰ ਕਰਤੇ ਨੇ। ਗੋਲਡਨ ਸ਼ਿਵਾ ਵਰਗੀਆਂ ਸੀਲ ਬਿਲਡਿੰਗਾਂ ਉੱਥੇ ਤਿਆਰ ਨੇ। ਮੈਂ ਤੁਹਾਨੂੰ ਸਾਰੇ ਤੱਥ ਉਹਦੇ ਵੀ ਪੇਸ਼ ਕਰਦਾ।
ਨਹੀਂ ਲੱਗਦਾ ਫਿਰ ਸਰਕਾਰ ਜਾਂ ਸਰਕਾਰ ਜਾਂ ਫਿਰ ਜਿਹੜੀ ਕਾਰਪੋਰੇਸ਼ਨ ਦੇ ਅਧਿਕਾਰੀ ਸੁੱਤੇ ਪਏ ਨੇ, ਫਿਰ ਇਹਨਾਂ ਨੂੰ ਪਤਾ ਨੀ ਲੱਗਦਾ ਪਿਆ।
ਮੈਂ ਤੁਹਾਨੂੰ ਕਹਿ ਰਿਹਾ ਪ੍ਰਤੱਖ ਨੂੰ ਪ੍ਰਵਾਨਗੀ ਸਰ, ਪ੍ਰਤੱਖ ਨੂੰ ਪ੍ਰਵਾਨਗੀ ਹੈ ਇਹ, ਸਾਨੂੰ ਇਹਨਾਂ ਪ੍ਰਵਾਨਗੀ ਨਜ਼ਰ ਆਉਣ ਡਈ ਹੈ ਨਾ। ਇਹ ਗੋਲਡਨ ਗੇਟ ਹੈ, ਜੀਟੀ ਰੋਡ, ਜਿੰਨੇ ਅਧਿਕਾਰੀਆਂ ਨੇ, ਜਿੰਨੇ ਮੰਤਰੀਆਂ ਨੇ, ਇੱਥੋਂ ਤੱਕ ਕਿ ਮੇਰੇ ਮੈਂ ਸਾਡੇ ਸਤਿਕਾਰਯੋਗ ਜਿਹੜੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਸ੍ਰੀ ਭਗਵੰਤ ਮਾਨ ਜੀ, ਉਹ ਵੀ ਇੱਥੋਂ ਹੀ ਲੰਘਦੇ ਨੇ। ਲੋਕਲ ਬੋਡੀ ਮੰਤਰੀ ਜੇ ਆਪਣਾ ਡਿਪਾਰਟਮੈਂਟ 'ਚ ਰਾਉਂਡ ਅਪ ਕਰਨ ਆਉਂਦੇ ਜਾਂ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ, ਉਹ ਵੀ ਇੱਥੋਂ ਲੰਘਦੇ। ਕਿਆ ਉਹਨਾਂ ਨੂੰ ਇਹ ਨਜਾਇਜ਼ ਬਿਲਡਿੰਗਾਂ ਨਜ਼ਰ ਨਹੀਂ ਆਉਂਦੀਆਂ? ਜੇ ਕੋਈ ਅਧਿਕਾਰੀ ਆਪਣੇ ਦਫ਼ਤਰ ਆਉਂਦਾ, ਉਹਨੂੰ ਨਜ਼ਰ ਨਹੀਂ ਆਉਂਦੀਆਂ? ਚੰਡੀਗੜ੍ਹ ਦਾ ਵੀ ਕਈ ਵਾਰੀ ਅਧਿਕਾਰੀ ਆਈ, ਇਹ ਪਿੱਛੇ ਜੇ ਵੀ ਕਿਹਾ ਸੀ, ਕਹਿੰਦੇ ਸੀਬੀਓ ਦੀ ਟੀਮ ਆਈ ਆ, ਇੱਥੋਂ ਹੀ ਲੰਘ ਕੇ ਗਈ ਨਾ, ਇੱਥੋਂ ਹੀ ਲੰਘ ਕੇ ਗਈ। ਉਹਨੇ ਜਾ ਕੇ ਕਾਰਪੋਰੇਸ਼ਨ ਨੂੰ ਲਿਸਟਾਂ ਚੁੱਕੀਆਂ, ਵਾਲ ਸਿਟੀ ਅੰਦਰ ਚੈਕਿੰਗ ਕੀਤੀ, ਕਿ ਇਹ ਬਿਲਡਿੰਗ ਉਹਨਾਂ ਨੂੰ ਨਜ਼ਰ ਨਹੀਂ ਆਈ? ਉਹ ਗੱਲ ਉਹੀ ਆ ਗਈ ਕਿ ਬਾਪ ਬੜਾ ਨਾ ਭਈਆ, ਸਬਸੇ ਬੜਾ ਰੁਪਈਆ। ਪ੍ਰਤੱਖ ਨੂੰ ਪ੍ਰਵਾਨਗੀ, ਅੱਖਾਂ ਦੇ ਉੱਤੇ ਨੋਟਾਂ ਦੀ ਪੱਟੀ ਬੰਨ੍ਹ ਕੇ ਨਜਾਇਜ਼ ਧੜੱਲੇ ਨਾਲ ਬਿਲਡਿੰਗਾਂ ਬਣਾਈ ਜਾ ਰਹੇ ਨੇ। ਤੁਸੀਂ ਸਾਊਥ ਦੇ ਜਿਹੜਾ ਇਲਾਕਾ ਮਰਜ਼ੀ ਫਿਰ ਲਓ, ਲੱਕੜ ਮੰਡੀ ਫਿਰ ਲਓ, ਸੁਲਤਾਨਵਿੰਡ ਰੋਡ ਇੱਕ ਪਾਸਾ ਜਿਹੜਾ ਸਾਊਥ 'ਚ ਪੈਂਦਾ ਉਹ ਫਿਰ ਲਓ, ਸੈਂਕੜੇ ਬਿਲਡਿੰਗਾਂ ਇਸ ਵੇਲੇ ਬਣ ਰਹੀਆਂ ਨੇ ਔਰ ਸੀਲ, ਜਿਨ੍ਹਾਂ ਦੀਆਂ ਸੀਲਾਂ ਹੋ ਚੁੱਕੀਆਂ, ਡੈਮੋਲੇਸ਼ਨ ਹੋ ਚੁੱਕੀਆਂ ਨੇ। ਅੱਜ ਤੱਕ ਅੱਜ ਕੱਲ੍ਹ ਤਾਂ ਇਹਨਾਂ ਨਵਾਂ, ਮੈਂ ਸਮਝਦਾ ਕਿ ਨਵਾਂ ਹੀ ਇਹਨਾਂ ਨੇ ਟੈਕਨੀਕ ਫੜ ਲਿਆ। ਮੈਂ ਇੱਕ ਜਾਣਕਾਰੀ ਤੁਹਾਨੂੰ ਹੋਰ ਦੇਣਾ ਚਾਹਾਂਗਾ ਇਸ ਬਿਲਡਿੰਗ ਦੇ ਨਾਲ ਨਾਲ। ਚਲੋ ਸ਼ੁਕਰ ਕਰੋ ਇਸ ਬਿਲਡਿੰਗ ਦਾ ਨਾਂ ਤੇ ਨਹੀਂ ਨਾ ਬਦਲਿਆ, ਬੈਸਟ ਵੈਸਟਰਨ ਹੀ ਆਪਾਂ ਬੜੀ ਦੇਰ ਤੋਂ ਸੁਣਦੇ ਆ ਰਹੇ ਹਾਂ। ਇਹਨਾਂ ਨੇ ਸਾਊਥ ਦੇ ਵਿੱਚ ਕਈ ਐਸੀਆਂ ਬਿਲਡਿੰਗਾਂ ਨੇ, ਸਾਊਥ ਦੇ ਵਿੱਚ ਕਈ, ਮੈਂ ਤੁਹਾਨੂੰ ਬਿਲਡਿੰਗ ਦਾ ਨਾਂ ਦੱਸ ਦਿੰਦਾ, ਇੱਕ ਐਨ ਐਚ ਉਹਨਾਂ ਨੇ ਹੋਟਲ ਬਣਾਇਆ, ਉਹ ਸੀਲ ਕਰ ਦਿੱਤਾ ਗਿਆ, ਕਿਸੇ ਦੀ ਪ੍ਰੈਸ਼ਰ ਪਿਆ ਜਾਂ ਜੋ ਵੀ ਹੋਇਆ, ਅੱਜ ਉਹਦਾ ਨਾਂ ਬਦਲ ਕੇ ਐਚ ਐਨ ਇਨ ਕਰ ਦਿੱਤਾ ਗਿਆ। ਇਹ ਸੀਲ ਬਿਲਡਿੰਗਾਂ ਦੀ ਗੱਲ ਕਰ ਰਿਹਾ ਮੈਂ, ਸੀਲ ਬਿਲਡਿੰਗਾਂ ਨੇ ਜਿਹੜੀਆਂ ਸਾਊਥ ਦੇ ਵਿੱਚ ਬਣੀਆਂ, ਗੋਲਡਨ ਸ਼ਿਵਾ ਵਰਗੀਆਂ ਬਿਲਡਿੰਗਾਂ ਸੀਲ ਕੀਤੀਆਂ, ਪਰ ਅੱਜ ਵੀ ਉਹ ਮੌਜੂਦਾ ਹਾਲਾਤ ਇਹ ਨੇ ਕਿ ਖੁੱਲੀਆਂ ਹੋਈਆਂ ਨੇ। ਮੈਂ ਤੁਹਾਨੂੰ ਤੱਤ ਪੇਸ਼ ਕਰ ਸਕਦਾ, ਫੋਟੋਆਂ ਪੇਸ਼ ਕਰ ਸਕਦਾ, ਇਹਦਾ ਤਾਂ ਮੇਰੇ ਕੋਲ ਹੈ ਹੀ ਹੈ ਨਾ ਸਰ।
ਤੇ ਬਾਬਾ ਜੀ, ਹੁਣ ਲਾਸਟ ਜਾਂਦੇ ਦੇ ਕੋਈ ਜਾਂ ਨਗਰ ਨਿਗਮ ਦੇ ਕਮਿਸ਼ਨਰ ਜਾਂ ਮੁੱਖ ਮੰਤਰੀ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਸਰ ਮੇਰੀ ਆਲਰੇਡੀ ਅਪੀਲ ਹੈ ਜੀ। ਮੈਂ ਤੁਹਾਨੂੰ ਦੱਸਣਾ ਕਿ ਮੇਰੀਆਂ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ ਇਸੇ ਹੋਟਲ ਦੀ, ਬੈਸਟ ਵੈਸਟਰਨ ਦੇ ਹੋਟਲ ਦੀ, ਮੇਰੀਆਂ ਹਰ ਦਸੀ ਦਿਨੀ ਛੇ ਬੰਦਿਆਂ ਨੂੰ ਅਪੀਲਾਂ ਜਾਂਦੀਆਂ ਨੇ। ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਲੋਕਲ ਬੋਡੀ ਮੰਤਰੀ Punjab, C B O, secretary, director local body, ਪੰਜ ਹੋ ਗਈਆਂ, ਡੀਸੀ ਅੰਮ੍ਰਿਤਸਰ, ਕਮਿਸ਼ਨਰ ਅੰਮ੍ਰਿਤਸਰ, ਸੱਤ ਮੇਲਾਂ ਮੇਰੀਆਂ ਹਰ ਦਸੀ ਦਿਨੀ ਜਾ ਰਹੀਆਂ ਨੇ। ਰੀਸੈਂਟ ਵੀ ਹੁਣ ਗਈਆਂ ਨੇ, ਰੀਸੈਂਟ ਵੀ ਹੁਣ ਗਈਆਂ ਨੇ। ਲਾਸਟ ਜਿਹੜੀ ਆ ਮੇਰੀ ਅਕਤੂਬਰ ਦਾ ਮਹੀਨਾ ਜਿਹੜਾ ਚੱਲ ਰਿਹਾ, ਸਤੰਬਰ ਦੇ ਮਹੀਨੇ ਦੇ ਨੌ ਤਰੀਕ ਨੂੰ ਇਹਨਾਂ ਨੂੰ ਰਿਮਾਈਂਡਰ ਗਏ ਨੇ ਮੇਰੇ। ਸਤਾਈਵਾਂ ਰਿਮਾਈਂਡਰ ਆ ਮੇਰਾ ਇਸ ਬਿਲਡਿੰਗ ਤੇ, ਬੈਸਟ ਵੈਸਟਰਨ ਹੋਟਲ ਤੇ ਸਤਾਈਵਾਂ ਰਿਮਾਈਂਡਰ, ਪਰ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ। ਏਟੀਪੀ ਬਦਲ ਗਏ, ਉਹਨਾਂ ਨੇ ਕੋਈ ਪਹਿਲੇ ਏਟੀਪੀ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਬਿਲਡਿੰਗ ਇੰਸਪੈਕਟਰ ਨੇ ਕਾਰਵਾਈ ਕੀਤੀ। ਦੇਖੋ ਇੱਕ ਨਾ ਤੁਸੀਂ ਧਿਆਨ ਦੇਣਾ, ਫਿਲਮ ਆਈ ਸੀ ਸਿੰਗਮ, ਉਹ 'ਚ ਅਜੇ ਦੇਵ ਕਹਿੰਦਾ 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 ਜੇ ਪੁਲਿਸ ਜਾਵੇ ਤੇ ਮੰਦਰ ਦੇ ਬਾਹਰੋਂ ਜੁੱਤੀ ਨਹੀਂ ਚੁੱਕ ਸਕਦੇ।
ਤੇ ਜੇ ਕਾਰਪੋਰੇਸ਼ਨ ਦਾ ਏਟੀਪੀ ਚਾਹਵੇ ਤੇ ਇੱਕ ਨਜਾਇਜ਼ ਇੱਟ ਨਹੀਂ ਲੱਗ ਸਕਦੀ ਇੱਥੇ? ਹਜ਼ਾਰਾਂ ਸੈਂਕੜੇ ਬਿਲਡਿੰਗਾਂ ਬਣ ਗਈਆਂ, ਸੱਤ ਸੱਤ ਮੰਜ਼ਿਲਾਂ ਹੋਟਲ ਬਣ ਜਾਂਦੇ ਨੇ।
ਜੀ ਬਾਬਾ ਜੀ, ਇੰਨੀਆਂ ਕੰਪਲੇਂਟਾਂ ਵੀ ਪਾਈਆਂ ਪਰ ਕੋਈ ਕਾਰਵਾਈ ਨਹੀਂ ਹੋਈ, ਹੁਣ ਅਗਲਾ ਰੁਖ ਕੀ ਹੋਏਗਾ ਤੁਹਾਡਾ ਜੀ?
ਦੇਖੋ ਜੀ, ਮੇਰਾ ਅਗਲਾ ਰੁਖ ਹੈਗਾ ਹੁਣ ਮਾਨਯੋਗ ਲੋਕਪਾਲ ਦੀ ਅਦਾਲਤ ਦਾ ਰੁਖ ਹੈ ਇਹਨਾਂ ਦਾ, ਬੈਸਟ ਵੈਸਟਰਨ ਹੋਟਲ ਦਾ, ਔਰ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜੀ ਦੇਸ਼ ਦੀ ਨਿਆਂਇਆਲੇ ਹੈ ਮਾਨਯੋਗ ਹਾਈ ਕੋਰਟ, ਮੈਂ ਉਹਦੇ 'ਚ ਵੀ ਇਹਦਾ ਦਰਵਾਜ਼ਾ ਖੜਕਾਵਾਂਗਾ। ਔਰ ਜਿਹੜੀ ਇਹ ਬਿਲਡਿੰਗ ਨਜਾਇਜ਼ ਬਣੀ ਹੈ, ਜਿਹੜੇ ਸਰਕਾਰ ਦੀ ਰੈਵਨਿਊ ਚੋਰੀ ਹੋਇਆ, ਉਹਦੇ ਖਿਲਾਫ ਜਿਹੜੀ ਮੈਂ ਆਵਾਜ਼ ਜਿਹੜੀ ਹੈ ਇਸੇ ਤਰ੍ਹਾਂ ਹੀ ਬੁਲੰਦ ਕਰਾਂਗਾ, ਔਰ ਖਾਸ ਕਰਕੇ ਇਸ ਹੋਟਲ ਦੀ, ਇਸ ਹੋਟਲ ਨੂੰ ਮੈਂ ਮਾਨਯੋਗ ਲੋਕਪਾਲ ਅਦਾਲਤ ਦੇ ਵਿੱਚ ਛੇਤੀ ਹੀ ਲੈ ਕੇ ਜਾਵਾਂਗਾ।
ਇਹ ਸਨ ਬਾਬਾ ਭਲਿੰਦਰ ਜੀ, ਜਿਹੜੇ ਆਰਟੀਆਈ ਕਾਰਜਕਰਤਾ ਅਤੇ ਸਮਾਜ ਸੇਵਕ ਹਨ। ਉਹਨਾਂ ਨੇ ਆਖਿਆ ਕਿ ਉਹ ਵੱਖ-ਵੱਖ ਮੁੱਦਿਆਂ ਤੇ ਆਵਾਜ਼ ਉਠਾਉਂਦੇ ਰਹਿੰਦੇ ਨੇ, ਪਰ ਉਹਨਾਂ ਦੀ ਆਵਾਜ਼ ਦੀ ਸੁਣਵਾਈ ਨਹੀਂ ਹੋ ਰਹੀ। ਇਸੇ ਤਹਿਤ ਅੰਮ੍ਰਿਤਸਰ ਨਗਰ ਨਿਗਮ ਕਮਿਸ਼ਨਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਨ, ਜਿਹੜੇ ਵੀ ਗਲਤ ਢੰਗ ਨਾਲ ਬਿਲਡਿੰਗਾਂ ਅੰਮ੍ਰਿਤਸਰ ਵਿੱਚ ਬਣੀਆਂ, ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇ। Amritsar Fastway ਖਬਰ ਨਾਲ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।